ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਦੋ ਟਾਈਮ ਫਿਰ ਲੈ ਕੇ ਜਾਇਆ ਕਰੋ, ਫਰਜ਼ ਸਮਝਿਆ ਕਰੋ, ਪੈਸੇ ਦੀ ਕਦਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਮਾੜੀ ਓਦਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਇੱਕ ਜਰਸੀ ਦਾ ਤੋਹਫਾ ਤੇ ਇੱਕ ਸੱਜਣੋ HF। ਹੁਣ ਤੇ ਮੌਸਮ ਠੰਡਾ ਏ ਆ, ਹੁਣ ਤੇ ਬਿਲਕੁਲ HF ਦੀ ਵੀ ਮੰਗ ਡਿਮਾਂਡ ਅੱਗੇ ਨਾਲੋਂ ਵੱਧ ਗਈ ਆ। ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ, ਧੰਨਵਾਦ ਉਹਨਾਂ ਦਾ ਸਾਰਿਆਂ ਦਾ ਕਰਦਾ ਮੈਂ। ਗਾਵਾਂ ਗੂਵਾਂ ਬਹੁਤ ਅੱਜ ਕੱਲ੍ਹ ਗਾਹਕੀ ਚੱਲ ਗਈ ਆ, ਕਿਉਂਕਿ ਹੁਣ ਗਾਂਹ ਸਿਆਲ ਆ ਜਾਣਾ ਹੈ ਤੇ ਭੈਣ ਭਰਾਵਾਂ ਨੂੰ ਦੁੱਧ ਦੀ ਲੋੜ ਹੋਣੀ। ਗਾਂਹ ਸਿਆਲ ਦੇ ਵਿੱਚ ਜਿਹੜਾ ਦੁੱਧ ਥੋੜ੍ਹਾ ਜਿਹਾ ਵੱਧ ਜਾਂਦਾ ਹੈ ਮਾਰਕੀਟ ਸਿਆਲ ਦੇ ਵਿੱਚ। ਗਰਮੀ ਫਿਰ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਆ, ਗਰਮੀ ਦੇ ਵਿੱਚ ਪਸ਼ੂ ਸੇਲ ਕਰਦੇ ਆ ਤੇ ਸਿਆਲ 'ਚ ਭੈਣ ਭਰਾ ਸਾਰੇ ਜਿਹੜੇ ਫਾਰਮਾਂ ਤੇ ਜਿੰਨਾ ਪਸ਼ੂ ਲਾਉਣੇ ਆ ਉਹ ਖਰੀਦਦਾਰੀ ਕਰਦੇ ਆ। ਤੇ ਚੰਗੀਆਂ ਚੰਗੀਆਂ ਕਹਿੰਦੇ ਗਾਵਾਂ ਤੇ ਚੰਗੀ ਤੋਂ ਚੰਗੀ ਕੋਸ਼ਿਸ਼ ਕਰਾਂਗੇ ਤੁਹਾਨੂੰ ਚੰਗੀ ਤੋਂ ਚੰਗੀ ਗਾਂ ਵਿਖਾਵਾਂਗੇ ਤੇ ਜਾਇਜ਼ ਬਿਲਕੁਲ ਨਿੱਕਾ ਜਿਹਾ ਰੇਟ। ਆਓ ਕਰੀਏ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਕਿਰਪਾ ਜੀ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਮਿਹਰਾਂ ਮਾਲਕ ਦੀਆਂ।
ਮਿਹਰਾਂ ਹੀ ਚਾਹੀਦੀਆਂ ਜੀ। ਐਡਰੈਸ ਕਰੀਏ ਜੀ ਨੋਟ।
ਐਡਰੈਸ ਜੀ ਪਿੰਡ ਮਾੜੀ ਓਦਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਬਾਈ?
9814471221।
ਠੀਕ ਆ। ਦੋ ਪਸ਼ੂ ਹੈ ਨਾ?
ਹਾਂਜੀ, ਹਾਂਜੀ।
ਇੱਕ ਤਿਆਰੀ ਤੇ ਤੇ ਜਰਸੀ ਸੂਈ ਤੇ ਮਗਰ ਜਰਸੀ ਦੀ ਵੱਛੀ।
ਵੱਛੀ ਹੈ।
ਹਨਾ?
ਹਾਂਜੀ।
ਕਿੰਨਾ ਦੁੱਧ ਬਾਈ ਸਟਾਰਟਿੰਗ ਹੋਊ?
ਇਹਦੇ ਥੱਲੇ ਨਾ ਅੱਜ ਚੌਥਾ ਦਿਨ ਹੋ ਗਿਆ ਸੰਧੂ ਸਾਹਿਬ ਸੂਈ ਨੂੰ, ਕੋਈ 12-13 ਕਿਲੋ ਹੈਗਾ।
ਅੱਛਾ।
ਹਾਂਜੀ।
ਖੁੱਲਾ ਡੁੱਲਾ?
ਖੁੱਲਾ ਡੁੱਲਾ, ਬਹੁਤ ਜ਼ਿਆਦਾ ਠੰਡੀ, ਕੋਈ ਵੰਗੇ ਦੀ ਲੋੜ।
ਕਿੰਨਾ ਕੁ ਮਾਲਕਾਂ ਨੇ ਦੱਸਿਆ ਭਰ ਜੂਗੀ?
ਇਹ 14, 15 ਕਿਲੋ, 16 ਕਿਲੋ ਦੁੱਧ ਆਰਾਮ ਨਾਲ ਭਰ ਜੂਗੀ।
ਬੜੇ ਆਰਾਮ ਨਾਲ, ਹਨਾ? ਖੁੱਲ ਗਏ ਬਾਈ ਜੀ।
ਹਾਂਜੀ।
15-16 ਕਿਲੋ ਬੜੇ ਆਰਾਮ ਨਾਲ ਸੱਜਣੋ ਦੁੱਧ ਭਰ ਜੂਗੀ ਇੰਨਾ, ਕਿਉਂਕਿ ਵੱਡੀ ਆ, ਪੰਜਾਬ ਵਾਲੀ ਆ। ਇੱਕ ਮੀਡੀਅਮ ਹਿਮਾਚਲ ਦੀ ਹੁੰਦੀ ਆ, ਉਹ ਨਹੀਂ।
Pure jersey.
Pure. ਹਾਂ, ਲੇਵਾ ਬਹੁਤ ਵਧੀਆ, ਖਰਾ ਲੇਵਾ, ਫਾੜੀ ਵਾਲਾ ਸੱਜਣੋ ਥਣ ਚੱਡਾ ਬਿਲਕੁਲ। ਬਾਕੀ ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਪੈ ਕੇ ਹਟੀ ਹੈ, ਥੋੜ੍ਹਾ ਤਿਲਕਣਬਾਜ਼ੀ ਜਿਹੀ ਹੋਈ ਥਾਂ ਕੱਚੇ ਕੁੱਚੇ ਦੀ। ਲਓ ਜੀ।
ਲਓ ਜੀ। ਤੇ ਬਾਈ, ਇਹਦੀ ਕੀਮਤ ਕਿੰਨੀ ਕਰ ਦਈਏ?
ਇਹ ਸੰਧੂ ਸਾਹਿਬ ਮੁੱਲ ਦਾ 60 ਕਰ ਲਈਏ ਤਾਂ ਵੀ ਵਿਕਦੀ ਆ।
ਅੱਛਾ ਜੀ।
ਤੇ ਪਰ ਜਾਇਜ਼ ਕਰਦੀ ਆ, ਆਪਾਂ ਨੂੰ ਜਾਇਜ਼ ਹੀ ਦੇ ਦਈਏ।
ਬਿਲਕੁਲ।
ਇਹ 55,000 ਦੀ ਹਾਂ ਨਾ ਕਰ ਦਿਆਂਗੇ ਬਾਈ।
55,000 ਦੀ?
ਹਾਂ ਨਾ ਹੀ ਕਰ ਦਿਆਂਗੇ।
ਹਾਂ ਤੇ ਨਾ ਹੀ।
ਬਸ। ਜਰਸੀ ਨਹੀਂ, ਬਹੁਤ ਵਧੀਆ ਜੇ ਮਾਲ 1000 ਹੋਰ ਛੱਡ ਦਿੰਦੇ।
ਹੋਰ ਕਰਦੇ। ਕਰਦੇ। ਹਜ਼ਾਰ ਨਾਲ ਕੀ ਬਣਨਾ?
ਨਹੀਂ ਜ਼ਿਆਦਾ।
53 ਦੀ ਕਰਦੇ।
ਚਲੋ ਠੀਕ ਹੈ।
ਕਰਦੇ 53 ਦੀ।
ਚਲੋ ਠੀਕ।
ਆ ਜਿਹੜੀ ਆ ਗਈ ਤਿਆਰੀ ਤੇ ਹਨਾ?
ਇਹ ਤਿਆਰੀ ਤੇ ਆ।
ਪਲੂਣ ਹੀ ਆ?
ਨਹੀਂ, ਇਹ ਦੂਜਾ ਸੂਆ ਬਾਈ।
ਦੂਜਾ ਸੂਆ?
ਦੂਜਾ ਸੂਆ ਵਹਿੜ ਆ।
ਠੀਕ ਹੈ, ਲੱਗਦੀ ਜਿਵੇਂ ਪਲੂਣ ਹੁੰਦੀ ਹਨਾ?
ਹਾਂਜੀ ਹਾਂਜੀ, ਨਹੀਂ ਹੈਗੀ ਨਾ, ਦੂਜਾ ਸੂਆ, ਬਹੁਤ ਠੰਡੀ ਠੰਡੀ ਵੱਛੀ ਆ।
ਓਕੇ।
ਹਾਂਜੀ।
ਖੋਲ ਦੇ ਮੇਰਾ ਵੀਰ ਇਹਨੂੰ ਵੀ।
ਖੋਲੀ ਹੋਈ ਜਿਹੜੀ ਤੋਂ
ਦੇਣੇ ਬਾਈ ਕਿੰਨੇ ਰਹਿ ਗਏ ਸੂਣ ਚ?
ਇਹਦੇ ਭਾਜੀ ਦੂਜਾ ਨਾ ਇਹ ਹਫਤਾ ਲੈ ਜੂਗੀ।
ਲਾੜ ਲੂੜ ਵਿਖਾਇਓ ਖਿੱਚ ਕੇ।
ਲਾੜ ਬਹੁਤ ਜ਼ਿਆਦਾ ਠੰਡੀ ਠੰਡੀ, ਇਧਰ ਦੇਖੋ, ਬਹੁਤ ਜ਼ਿਆਦਾ ਬਣਦੀ ਬੁੰਦੀ ਵੱਛੀ ਬਹੁਤ ਬਹੁਤ ਢਿੱਲ ਕਾਦੀ।
ਵਾਹ, ਢਿੱਲ ਢੁੱਲ ਕਾਫੀ ਪਈ ਹਨਾ? ਠੀਕ ਆ।
ਹਾਂਜੀ।
ਲਓ ਜੀ।
ਥਣ ਤੁਣ ਤੁਰਾ ਤੁਰਾ ਬਹੁਤ ਚੰਗਾ।
ਬਿਲਕੁਲ ਬਿਲਕੁਲ। ਲਓ ਜੀ, ਥਾਣ ਸੱਜਣੋ ਵੇਖੋ, ਮੁੱਠੀ ਮੁੱਠੀ ਥਾਣ ਆ ਤੇ ਦੂਜਾ ਸੂਆ ਵਹਿੜ ਆ ਗਈ ਆ। ਲਓ ਜੀ। ਬਾਈ ਜੀ, ਇਹਦੀ ਕੀਮਤ?
ਕੀਮਤ ਦਾ ਮੁੱਲ ਤਾਂ ਸੰਧੂ ਸਾਹਿਬ 65 ਕਰ ਦਈਏ।
ਅੱਛਾ।
ਇਹ 62,000 ਦੀ ਦੇ ਦਈਏ ਆਣਾ।
ਹੋਰ ਕਰ ਦੇ।
60,000 ਦੀ ਦੇ ਦਾਂਗੇ।
ਹਜ਼ਾਰ ਛੱਡ ਦੇ।
ਨਹੀਂ, ਮੈਂ ਨਾ ਪੱਕਾ 60,000 ਦੀ ਆਣਾ ਹੀ।
1000 ਹੀ। ਪੱਕਾ ਹੀ।
ਪੱਕਾ ਹੀ, ਕੋਈ ਗੱਲ ਹੀ ਨਹੀਂ, ਪਹਿਲੇ ਜਾਇਜ਼ ਮੁੱਲ ਕਿਤਾ। ਵੱਛੀ ਬਹੁਤ ਚੰਗੀ, ਦੂਜਾ ਸੂਆ, ਠੰਡੀ ਠੰਡੀ, ਪਹਿਲੇ ਸੂਏ 22 23 ਕਿਲੋ ਦੁੱਧ ਭਰਾਇਆ ਨੇ।
ਖਰੀ ਆ।
ਤੇ ਅਜੇ ਹਫਤਾ ਵੱਛੀ ਬਹੁਤ ਲੈ ਜਾਣਾ।
ਮੁਗੜਾ ਮਗੜਾ ਵਿਖਾ ਦਈਏ ਕਰਾ ਫੜ ਕੇ।
ਬਹੁਤ ਚੰਗਾ ਪੂਰਾ।
ਲਓ ਜੀ। ਬਿਲਕੁਲ ਵਾਕਈ ਹਨਾ, ਸੀਲ ਆ, ਵੱਡੀ ਵੈੜ ਪੂਰੀ।
ਹਾਂ, ਵੱਡੀ ਵੈੜ ਹੈ, ਛੋਟੀ ਥੋੜੀ ਹੈ।
ਥਣ ਥੁਣ ਵਿਖਾ ਦਈਏ।
ਥਣ ਥੁਣ ਬਹੁਤ ਜ਼ਿਆਦਾ ਵੇਖੋ ਜੀ,
ਲਓ ਜੀ ਸੱਜਣੋ, ਚੰਗੀ ਆ ਜਿੰਨੀ ਵੀ ਹੈਗੀ ਆ, ਬੈਕਗ੍ਰਾਉਂਡ ਵੀ ਪੂਰੀ ਤਿਆਰ ਕਰੂਗੀ।
ਬਹੁਤ ਜ਼ਿਆਦਾ।
ਖਰੀਦਦਾਰੀ ਤੁਸੀਂ ਆਪਣੀ ਕਰਿਓ, ਵੈੜ ਚੰਗੀ ਹੈ।
ਏਜੰਸੀ ਦਾ
ਜਰਸੀ ਦਾ ਫੇਸ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਤੋਹਫਾ ਹੀ ਹੈ ਸੱਜਣੋ। ਮੇਲਾ ਲੁੱਟ ਲਿਓ ਮਾੜੀ ਓਦਕੇ ਪਹੁੰਚ ਕੇ।
ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।